ਹਰਮੀਤ ਸਿੰਘ ਪਠਾਨਮਾਜਰਾ ਨੂੰ ਲੈ ਕੇ ਚਰਚਾਵਾਂ ਤੇਜ਼ ਹੋ ਰਹੀਆਂ ਨੇ। ਜਾਣਕਾਰੀ ਮੁਤਾਬਕ ਹਰਮੀਤ ਸਿੰਘ ਪਠਾਨਮਾਜਰਾ ਇੱਕ ਵੱਡਾ ਸਿਆਸੀ ਸ਼ਿਫਟ ਕਰ ਸਕਦੇ ਨੇ। ਚਰਚਾਵਾਂ ਇਹ ਵੀ ਨੇ ਕਿ ਆਉਂਦੇ ਸਮੇਂ ਵਿੱਚ ਹਰਮੀਤ ਸਿੰਘ ਪਠਾਨਮਾਜਰਾ ਨੂੰ ਜ਼ਮਾਨਤ ਵੀ ਮਿਲ ਜਾਵੇ, ਕਿਉਂਕਿ ਇੱਕ ਪਾਸੇ ਜਿੱਥੇ ਪਟਿਆਲਾ ਜ਼ਿਲ੍ਹਾ ਅਦਾਲਤ ਦੇ ਵੱਲੋਂ ਉਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਕਰ ਦਿੱਤੀ ਗਈ ਸੀ, ਉਸ ਤੋਂ ਬਾਅਦ ਹਰਮੀਤ ਸਿੰਘ ਪਠਾਨਮਾਜਰਾ ਨੇ ਵੀ ਇਹ ਇਸ਼ਾਰਾ ਦਿੱਤਾ ਸੀ ਕਿ ਉਹ ਹਾਈ ਕੋਰਟ ਵੱਲ ਕੂਚ ਕਰ ਸਕਦੇ ਆ, ਹਾਈ ਕੋਰਟ ਵੱਲ ਨੂੰ ਰੁਖ ਕਰ ਸਕਦੇ ਆ ਔਰ ਅਲਟੀਮੇਟਲੀ ਹਾਈ ਕੋਰਟ ਦੇ ਵਿੱਚ ਜ਼ਮਾਨਤ ਅਰਜ਼ੀ ਦਾਇਰ ਕਰ ਸਕਦੇ ਆ। ਹਾਲਾਂਕਿ ਅਜੇ ਤੱਕ ਇਸ ਬਾਰੇ ਕੋਈ ਜਾਣਕਾਰੀ ਸਾਹਮਣੇ ਨਹੀਂ ਆਈ ਕਿ ਕੀ ਹਰਮੀਤ ਸਿੰਘ ਪਠਾਨਮਾਜਰਾ ਨੇ ਹਾਈ ਕੋਰਟ ਦੇ ਵਿੱਚ ਕੋਈ ਪਟੀਸ਼ਨ ਪਾਈ ਹੈ ਜਾਂ ਨਹੀਂ, ਪਰ ਚਰਚਾਵਾਂ ਨੇ ਕਿ ਹਾਈ ਕੋਰਟ ਦਾ ਰੁਖ ਹੁਣ ਜਲਦ ਕੀਤਾ ਜਾ ਸਕਦਾ ਹੈ। ਹਰਮੀਤ ਸਿੰਘ ਪਠਾਨਮਾਜਰਾ ਜਿਹੜੇ ਲੰਘੇ ਦਿਨੀ ਸੁਰਖੀਆਂ ਦੇ ਵਿੱਚ ਰਹੇ, ਖਾਸ ਤੌਰ ਦੇ ਉੱਤੇ ਲਗਾਤਾਰ ਇੰਟਰਵਿਊਜ਼ ਦਾ ਦੌਰ ਹਰਮੀਤ ਸਿੰਘ ਪਠਾਨਮਾਜਰਾ ਦਾ ਚੱਲਿਆ। ਆਪਣੀ ਹੀ ਸਰਕਾਰ ਉੱਤੇ ਹਰਮੀਤ ਸਿੰਘ ਪਠਾਨਮਾਜਰਾ ਨੇ ਤਿੱਖੇ ਨਿਸ਼ਾਨੇ ਸਾਧੇ, ਇੱਥੋਂ ਤੱਕ ਕਿ ਪੁਰਾਣੀ ਸਰਕਾਰ ਜਾਂ ਪੁਰਾਣੀ ਆਪਣੀ ਸਿਆਸੀ ਪਾਰਟੀ ਅਕਾਲੀ ਦਲ ਦਾ ਜ਼ਿਕਰ ਕਰਕੇ ਹਰਮੀਤ ਸਿੰਘ ਪਠਾਨਮਾਜਰਾ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਉਹਨਾਂ ਦੇ ਮੂੰਹ ਚੋਂ ਤਾਂ ਅਜੇ ਤੱਕ ਵੀ ਅਕਾਲੀ ਦਲ ਦਾ ਨਾਅਰਾ ਨਿਕਲ ਜਾਂਦਾ। ਇਹੋ ਜਿਹੀਆਂ ਗੱਲਾਂ ਨੇ ਬਹੁਤ ਸਾਰੇ ਸਵਾਲ ਖੜੇ ਕਰ ਦਿੱਤੇ। ਖਾਸ ਤੌਰ ਦੇ ਉੱਤੇ ਭਾਜਪਾ ਸੰਬੰਧੀ ਬਹੁਤ ਚਰਚਾਵਾਂ ਚੱਲ ਰਹੀਆਂ ਨੇ। ਦਰਅਸਲ ਹਰਮੀਤ ਸਿੰਘ ਪਠਾਨਮਾਜਰਾ ਨੇ ਜਦੋਂ ਆਪਣੀ ਹੀ ਪਾਰਟੀ ਦੇ ਖਿਲਾਫ ਜਾਂ ਦਿੱਲੀ ਦੀ ਹਾਈਕਮਾਨ ਦੇ ਖਿਲਾਫ ਜਦੋਂ ਆਵਾਜ਼ ਚੁੱਕਣੀ ਸ਼ੁਰੂ ਕੀਤੀ, ਉਹਨਾਂ ਨੇ ਪੰਜਾਬ ਅੰਦਰ ਆਏ ਹੜ੍ਹਾਂ ਨੂੰ ਲੈ ਕੇ ਜਦੋਂ ਨਿਸ਼ਾਨੇ ਤੇ ਲੈਣਾ ਸ਼ੁਰੂ ਕੀਤਾ ਦਿੱਲੀ ਦੇ ਆਗੂਆਂ ਨੂੰ, ਉਸ ਤੋਂ ਬਾਅਦ ਇਹ ਚਰਚਾਵਾਂ ਆਮ ਹੋ ਗਈਆਂ ਕਿ ਹਰਮੀਤ ਸਿੰਘ ਪਠਾਨਮਾਜਰਾ ਨੂੰ ਸ਼ਾਇਦ ਬੀਜੇਪੀ ਸ਼ਹਿ ਦੇ ਰਹੀ ਹੈ ਜਾਂ ਬੀਜੇਪੀ ਦੀ ਸ਼ਹਿ ਦੇ ਉੱਤੇ ਹਰਮੀਤ ਸਿੰਘ ਪਠਾਨਮਾਜਰਾ ਇਦਾਂ ਕਰਦੇ ਹੋ ਸਕਦੇ ਨੇ। ਹੁਣ ਚਰਚਾਵਾਂ ਇਹ ਵੀ ਕਹਿੰਦੀਆਂ ਨੇ ਕਿ ਆਉਂਦੇ ਸਮੇਂ ਵਿੱਚ ਹਰਮੀਤ ਸਿੰਘ ਪਠਾਨਮਾਜਰਾ ਇੱਕ ਵੱਡਾ ਸਿਆਸੀ ਸ਼ਿਫਟ ਕਰ ਸਕਦੇ ਆ। ਆਉਂਦੇ ਸਮੇਂ ਵਿੱਚ ਚਰਚਾਵਾਂ ਕਹਿੰਦੀਆਂ ਨੇ ਕਿ ਹਰਮੀਤ ਸਿੰਘ ਪਠਾਨਮਾਜਰਾ ਬੀਜੇਪੀ ਵੱਲ ਨੂੰ ਜਾਂ ਆਪਣੀ ਪੁਰਾਣੀ ਪਾਰਟੀ ਅਕਾਲੀ ਦਲ ਵੱਲ ਨੂੰ ਰੁਖ ਕਰ ਸਕਦੇ ਨੇ। ਖੈਰ, ਉਹਨਾਂ ਨੂੰ ਜੇ ਜ਼ਮਾਨਤ ਮਿਲਦੀ ਹੈ ਹਾਈ ਕੋਰਟ ਤੋਂ ਤਾਂ ਇਹ ਸਾਰਾ ਕੁਝ ਉਸ ਤੋਂ ਬਾਅਦ ਵੇਖਣ ਨੂੰ ਮਿਲੇਗਾ, ਪਰ ਫਿਲਹਾਲ ਹਰਮੀਤ ਸਿੰਘ ਪਠਾਨਮਾਜਰਾ ਫਰਾਰ ਨੇ। ਇਸ ਵਾਰ ਹਰਮੀਤ ਸਿੰਘ ਪਠਾਨਮਾਜਰਾ ਆਪਣੀ ਹੀ ਪਾਰਟੀ ਦੇ ਖਿਲਾਫ ਡਟ ਕੇ ਪ੍ਰਚਾਰ ਕਰ ਰਹੇ ਹੈ ਔਰ ਹੁਣ ਵੀ ਇੰਟਰਵਿਊਜ਼ ਦੇ ਵਿੱਚ ਉਹਨਾਂ ਨੇ ਬੜੇ ਤਿੱਖੇ ਨਿਸ਼ਾਨੇ ਸਾਧੇ। ਈਵਨ ਜੋ ਵੀਡੀਓਜ਼ ਉਹਨਾਂ ਨੇ ਬਣਾ ਕੇ ਨਸ਼ਰ ਕੀਤੀਆਂ, ਉਸ ਦੇ ਵਿੱਚ ਵੀ ਇਹ ਇਲਜ਼ਾਮ ਲਾਇਆ ਕਿ ਪੰਜਾਬ ਸਰਕਾਰ ਉਹਨਾਂ ਦੇ ਪਰਿਵਾਰ ਦੇ ਨਾਲ ਵੀ ਚੰਗਾ ਨਹੀਂ ਕਰ ਰਹੀ। ਇੱਥੋਂ ਤੱਕ ਇਲਜ਼ਾਮ ਲਾਇਆ ਕਿ ਉਹਨਾਂ ਦੀ ਧਰਮ ਪਤਨੀ ਜੋ ਕਿ ਇਲਾਜ ਅਧੀਨ ਹੈ, ਉਸ ਦਾ ਇਲਾਜ ਨਹੀਂ ਕਰਵਾਉਣ ਦਿੱਤਾ ਜਾ ਰਿਹਾ। ਹਾਲਾਂਕਿ ਅਲਟੀਮੇਟਲੀ ਉਹ ਸਾਰਾ ਕੁਝ ਸੈਟਲ ਵੀ ਹੁੰਦਾ ਨਜ਼ਰ ਆਇਆ, ਸੌਰਟ ਆਊਟ ਵੀ ਹੁੰਦਾ ਨਜ਼ਰ ਆਇਆ, ਪਰ ਇਸ ਦੇ ਬਾਵਜੂਦ ਅਜੇ ਤੱਕ ਹਰਮੀਤ ਸਿੰਘ ਪਠਾਨਮਾਜਰਾ ਆਪਣੀ ਹੀ ਸਰਕਾਰ ਦੇ ਖਿਲਾਫ ਬਿਆਨਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਪਰ ਹੁਣ ਦੇਖਣ ਦੀ ਗੱਲ ਹੋਵੇਗੀ ਕਿ ਕੀ ਹਰਮੀਤ ਸਿੰਘ ਪਠਾਨਮਾਜਰਾ ਜਲਦ ਪੰਜਾਬ ਹਰਿਆਣਾ ਹਾਈ ਕੋਰਟ ਦਾ ਰੁਖ ਕਰਨਗੇ ਔਰ ਅਲਟੀਮੇਟਲੀ ਉਹਨਾਂ ਦਾ ਸਿਆਸੀ ਰੁਖ ਹੁਣ ਕੀ ਰਹੇਗਾ। ਜੋ ਵੀ ਹੋਏਗਾ ਸਮੇਂ ਦੀ ਗਰਭ ਦੇ ਵਿੱਚ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।